ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 7-8 ਦਿਨਾਂ ਦੀ ਕਰਾਂਗੇ। ਆਉਂਦੇ ਦਿਨਾਂ ਦੇ ਦਰਮਿਆਨ ਪੰਜਾਬ, ਹਰਿਆਣਾ, ਰਾਜਸਥਾਨ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। 29 ਦਸੰਬਰ ਦਾ ਦਿਨ ਹੈ ਅੱਜ ਤੇ ਸਵੇਰ ਦੇ ਲਗਭਗ 10:30 ਵੱਜਣ ਜਾ ਰਹੇ ਆ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਅਪਡੇਟ ਦਿੱਤੀ ਸੀ ਕੱਲ੍ਹ ਦੀ ਵੀਡੀਓ ਦੇ ਵਿੱਚ ਕਿ ਸਿਸਟਮ ਲਗਭਗ ਲੰਘ ਚੁੱਕਿਆ, ਅੰਤਿਮ ਪੜਾਅ 'ਤੇ ਹੈ ਅਤੇ ਆਉਂਦੇ ਦਿਨ ਜਿਹੜੇ ਹੋਣਗੇ ਸੰਘਣੀ ਧੁੰਦ ਵਾਲੇ ਹੋਣਗੇ। ਕੱਲ੍ਹ ਰਾਤ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਗੱਲ ਅਸੀਂ ਆਖੀ ਸੀ ਕਿ ਸੰਘਣੀ ਧੁੰਦ ਪੰਜਾਬ ਦੇ ਬਹੁਤੇ ਹਿੱਸਿਆਂ ਨੂੰ ਕਵਰ ਕਰੇਗੀ। ਅਤੇ ਅੱਜ ਦੀ ਤਸਵੀਰ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ। ਪਾਕਿਸਤਾਨ ਤੋਂ, ਇਸਲਾਮਾਬਾਦ ਤੋਂ ਲੈ ਕੇ ਸਾਰੀ ਪੱਟੀ ਦੀ ਤਰ੍ਹਾਂ ਇੱਕ ਧੁੰਦ ਜਿਹੜੀ ਆ ਇਸ ਵੇਲੇ ਛਾਈ ਹੋਈ ਹੈ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਉੱਤਰ ਪੂਰਬੀ ਖੇਤਰਾਂ ਦੇ ਵਿੱਚ, ਮੱਧ ਪ੍ਰਦੇਸ਼ ਦੇ ਖੇਤਰਾਂ ਦੇ ਵਿੱਚ, ਪੱਛਮੀ ਯੂਪੀ ਦੇ ਖੇਤਰਾਂ ਦੇ ਵਿੱਚ ਔਰ ਹਰਿਆਣੇ ਦੇ ਵਿੱਚ। ਸਾਰੇ ਖੇਤਰ ਜਿਹੜੇ ਆ ਸੰਘਣੀ ਧੁੰਦ ਨਾਲ ਕਵਰ ਨੇ। ਕਿਤੇ ਕਿਤੇ ਧੁੰਦ ਜ਼ਿਆਦਾ, ਕਿਤੇ ਕਿਤੇ ਧੁੰਦ ਘੱਟ ਵੀ ਹੈ, ਪਰ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਕਾਫੀ ਸੰਘਣੀ ਇਸ ਵੇਲੇ ਪਈ ਹੋਈ ਹੈ। ਸੋ ਇਹ ਸੰਘਣੀ ਧੁੰਦ ਦਾ ਅਲਰਟ ਮੌਸਮ ਵਿਭਾਗ ਨੇ ਜਾਰੀ ਕਰ ਦਿੱਤਾ ਸੀ ਆਉਂਦੇ ਦਿਨਾਂ ਦੇ ਲਈ। ਅਗਲੇ ਜਿਹੜੇ 3-4 ਦਿਨ ਹੋਣਗੇ, ਯਾਨੀ ਕਿ 1-2 ਜਨਵਰੀ ਤੱਕ ਸੰਘਣੀ ਧੁੰਦ ਤੋਂ ਕੋਈ ਰਾਹਤ ਨਹੀਂ ਆ। ਧੁੰਦ ਇਸੇ ਤਰ੍ਹਾਂ ਜ਼ਮੀਨੀ ਲੈਵਲ 'ਤੇ ਦਰਜ ਹੁੰਦੀ ਹੁੰਦੀ ਰਹੇਗੀ। ਦੂਜੇ ਪਾਸੇ ਸੀਤ ਲਹਿਰ ਜ਼ੋਰ ਫੜੇਗੀ ਜੀ, ਕਿਉਂਕਿ ਬਰਫ਼ਬਾਰੀ ਦਾ ਦੌਰ ਜਿਹੜਾ ਤਕੜਾ ਲੱਗਿਆ, ਜਿਹੜਾ ਸਿਸਟਮ ਪਿੱਛੇ ਲੰਘਿਆ, ਮੈਦਾਨਾਂ ਦੇ ਵਿੱਚ ਚੰਗਾ ਖੜਕਾ ਦੜਕਾ ਕਰਕੇ ਗਿਆ ਅਤੇ ਪਹਾੜੀ ਖੇਤਰਾਂ ਦੇ ਵਿੱਚ ਵੀ ਬਰਫ਼ਬਾਰੀ ਦਾ ਇੱਕ ਤਕੜਾ ਦੌਰ ਲਵਾ ਗਿਆ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਠੰਡੀਆਂ ਹਵਾਵਾਂ ਜਿਹੜੀਆਂ ਨੇ ਕੂਚ ਕਰਨਗੀਆਂ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਸੀਤ ਲਹਿਰ ਜ਼ੋਰਾਂ 'ਤੇ ਫੜੇਗੀ ਅਤੇ ਜ਼ੋਰਾਂ 'ਤੇ ਹੋਣ ਕਰਕੇ ਜਿਹੜੀ ਠੰਡ ਦਾ ਇੱਕਦਮ ਇਜ਼ਾਫਾ ਜਿਹੜਾ ਆ ਆਪਣਾ ਦਰਜ ਹੋਏਗਾ। ਅਤੇ ਟੈਂਪਰੇਚਰ ਵਾਲੇ ਪੱਖੋਂ ਵੀ ਟੈਂਪਰੇਚਰ ਦੇ ਵਿੱਚ ਗਿਰਾਵਟ ਜਿਹੜੀ ਆ ਸੰਭਵ ਹੈ ਜੀ। 15-16 ਦੇ ਟੈਂਪਰੇਚਰ ਹੈ ਜਿਹੜੇ ਦਿਨਾਂ ਦੇ ਚੱਲਦੇ ਪਏ ਨੇ, ਇਹਨਾਂ ਦੇ ਵਿੱਚ ਗਿਰਾਵਟ ਹੈ ਜਿਹੜੀ ਉਹ ਹੋਰ ਦਰਜ ਕੀਤੀ ਜਾਵੇਗੀ ਆਉਂਦੇ ਦਿਨਾਂ ਦੇ ਦਰਮਿਆਨ। ਅਤੇ ਰਾਤਾਂ ਦੇ ਟੈਂਪਰੇਚਰ ਪਹਿਲਾਂ ਹੀ ਡਾਊਨ ਚੱਲ ਰਹੇ ਨੇ ਅਤੇ ਰਾਤਾਂ ਜਿਹੜੀਆਂ ਨੇ ਹੋਰ ਠੰਡੀਆਂ ਹੋਣਗੀਆਂ। ਅਤੇ ਜੇਕਰ ਗੱਲ ਕਰੀਏ ਸਿਸਟਮ ਦੀ, ਸਿਸਟਮ ਅਗਲੇ 6-7 ਦਿਨ ਕੋਈ ਨਹੀਂ ਆ ਰਿਹਾ ਜੀ। 5 ਤਰੀਕ ਤੱਕ ਮੌਸਮ ਬਿਲਕੁਲ ਕਹਿ ਲਈਏ ਮੀਂਹ ਵਾਲੇ ਪੱਖੋਂ ਦਾ ਸਾਫ਼ ਹੀ ਰਹੇਗਾ। ਧੁੱਪ ਜਿਹੜੀ ਆ ਲੱਗਦੀ ਰਹੇਗੀ, ਪਰ ਧੁੰਦ ਜਿਹੜੀ ਆ ਬਹੁਤੇ ਹਿੱਸਿਆਂ ਨੂੰ ਕਵਰ ਵੀ ਕਰਦੀ ਰਹੇਗੀ। ਦੁਪਹਿਰ ਤੋਂ ਬਾਅਦ ਜਿਹੜੀ ਆ ਧੁੱਪ ਕੁਛ ਖੇਤਰਾਂ ਦੇ ਵਿੱਚ ਲੱਗੇਗੀ, ਉਸ ਤੋਂ ਬਾਅਦ ਸ਼ਾਮਾਂ ਦੇ ਨੇੜੇ ਜਿਹੜੇ ਆ ਫਿਰ ਤੋਂ ਧੁੰਦ ਇੱਕ ਵਾਰ ਫਿਰ ਤੋਂ ਹਿੱਸਿਆਂ ਨੂੰ ਕਵਰ ਕਰੇਗੀ। ਸੋ ਫਿਲਹਾਲ ਜੀ 5 ਜਨਵਰੀ ਤੱਕ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ, ਕੋਈ ਸਿਸਟਮ ਨਹੀਂ ਹੈ। ਸਿਸਟਮ ਜਿਹੜਾ ਲੱਗਣਾ ਹੁਣ ਉਹ 8, 9, 10 ਨੂੰ ਜਾਂ ਫਿਰ 12, 13, 14 ਨੂੰ ਲੱਗਣਾ। ਜੇਕਰ 8, 9, 10 ਵਾਲਾ ਥੋੜ੍ਹਾ ਜ਼ੋਰ ਫੜਦਾ ਤਾਂ 13, 14 ਵਾਲਾ ਕਮਜ਼ੋਰ ਪੈ ਜਾਏਗਾ। ਜੇਕਰ 8, 9 ਵਾਲਾ ਥੋੜ੍ਹਾ ਲੋ ਪ੍ਰੈਸ਼ਰ ਦਾ ਸਿਸਟਮ ਹੁੰਦਾ ਤਾਂ ਫਿਰ ਲੋਹੜੀ ਦੇ ਲਾਗੇ ਤਗੜਾ ਸਿਸਟਮ ਇੱਕ ਲੱਗਣ ਲਈ ਤਿਆਰ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ।